ਵੀ ਸਾਂਝੀਆਂ ਕੀਤੀਆਂ, ਜਿੱਥੇ Rajvir Jawanda ਇਹਨਾਂ ਦੇ ਨਾਲ ਹਾਸਾ ਮਜ਼ਾਕ ਕਰ ਰਿਹਾ ਹੈ ਔਰ ਇਹਨਾਂ ਨੇ ਸਟੇਜ ਜਿਹੜੀ ਹੈ ਉਹ Rajvir Jawanda ਦੇ ਨਾਲ ਸਾਂਝੀ ਕੀਤੀ ਹੈ। ਤਾਂ ਬਾਈ ਜੀ, ਅੱਜ ਬੜੀ ਦੁੱਖ ਦੀ ਘੜੀ ਹੈ ਕਿ ਇੱਕ ਵੱਡਾ ਗਾਇਕ ਔਰ ਸਭ ਦਾ ਹਰਮਨ ਪਿਆਰਾ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਿਆ। ਤੁਹਾਡੇ ਬੜੇ ਕਰੀਬੀ ਸੀ, ਤੁਹਾਡੇ ਦੋਸਤ ਸੀਗੇ, ਤੁਸੀਂ ਵੀ ਲਗਾਤਾਰ ਅਰਦਾਸ ਕੀਤੀ, ਪਰ ਅੱਜ ਉਹ ਅਰਦਾਸ ਕੰਮ ਨਹੀਂ ਆਈ, ਉਸ ਮਾਲਕ ਅੱਗੇ ਜ਼ੋਰ ਨਹੀਂ ਚੱਲਿਆ।
ਪਰ ਜਿਸ ਤਰ੍ਹਾਂ ਖਬਰ ਚੱਲ ਰਹੀ ਹੈ, ਬੜਾ ਦੁੱਖ ਹੋ ਰਿਹਾ ਸਾਨੂੰ। ਪਰ ਮੇਰੀ ਹੁਣੇ ਗੱਲ ਹੋਈ ਹੈ, ਹਜੇ ਪੁਸ਼ਟੀ ਨਹੀਂ ਹੋਈ ਮੌਤ ਦੀ ਅਜੇ, ਤੇ ਕਹਿ ਨਹੀਂ ਸਕਦੇ ਵੀ ਉਹਨਾਂ ਦੀ ਮੌਤ ਹੋ ਗਈ। ਮੇਰੀ ਹੁਣੇ ਗੱਲ ਹੋਈ ਹੈ ਤੇ ਕਹਿੰਦੇ 2 ਮਿੰਟਾਂ ਬਾਅਦ ਤੁਹਾਨੂੰ ਕਾਲ ਕਰਦੇ ਆ। ਤੇ ਪਰ ਜਿਸ ਹਿਸਾਬ ਨਾਲ ਵੱਡੇ ਵੱਡੇ ਕਲਾਕਾਰਾਂ ਨੇ ਆਪਣੀ ਸਟੇਟਮੈਂਟ ਦਿੱਤੀ ਹੈ ਤੇ ਉਸ ਤੋਂ ਸਾਨੂੰ ਲੱਗਦਾ ਵੀ ਸ਼ਾਇਦ ਇਹ ਗੱਲ ਸੱਚੀ ਹੋਊਗੀ। ਤੇ ਬਹੁਤ ਜ਼ਿਆਦਾ ਦੁੱਖ ਲੱਗਿਆ, ਕਿਤੇ ਦਿਲ ਨਹੀਂ ਲੱਗ ਰਿਹਾ, ਕਿਉਂਕਿ ਮੈਂ ਔਰ ਬਾਈ ਜਵੰਦਾ ਜੀ ਅਕਸਰ ਇਕੱਠਿਆਂ ਦੇ ਸਾਡੇ ਸ਼ੋਅ ਹੁੰਦੇ, ਦੂਜੇ ਤੀਜੇ ਦਿਨ ਅਸੀਂ ਇਕੱਠੇ ਇਕੱਠੇ ਰਹਿੰਦੇ ਸੀ, ਬਹੁਤ ਹਾਸੀ ਮਜ਼ਾਕ ਕਰਦੇ ਸੀ। ਮੈਂ ਪਰਸੋਂ ਹੀ ਉਹ ਹਸਪਤਾਲ 'ਚ ਉਹਨਾਂ ਦੀ ਮਾਤਾ ਜੀ ਨੂੰ ਮਿਲ ਕੇ ਆਏ ਆ, ਲੰਬਾ ਸਮਾਂ ਮੁਲਾਕਾਤ ਹੋਈ ਆ ਮਾਤਾ ਜੀ ਨਾਲ, ਬਹੁਤ ਗੱਲਾਂ ਹੋਈਆਂ ਔਰ ਮਾਤਾ ਜੀ ਨੇ ਕਾਫੀ ਕੁਝ ਸਾਂਝਾ ਕੀਤਾ ਸਾਡੇ ਨਾਲ। ਕਨਵਰ ਬਾਈ ਜੀ ਵੀ ਉੱਥੇ ਹੀ ਸੀਗੇ। ਤੇ ਪਰ ਕੋਈ ਸ਼ਬਦ ਨਹੀਂ ਹੈਗੇ ਉਹਦੇ ਲਈ, ਕੀ ਕਰੀਏ, ਮਨ ਨਹੀਂ ਲੱਗ ਰਿਹਾ, ਇੰਨਾ ਜ਼ਿਆਦਾ ਮਨ ਨੂੰ ਦੁੱਖ ਲੱਗ ਰਿਹਾ ਤੇ ਇੰਜ ਲੱਗਦਾ ਵੀ ਸਾਰਾ ਸੰਸਾਰ ਹੀ ਉੱਜੜ ਗਿਆ ਹੋਵੇ। ਕਿਉਂਕਿ
ਬਾਈ, ਇਹ ਕਿਹਾ ਜਾਂਦਾ ਸੀਗਾ ਕਿ ਨਿਮਰਤਾ ਬਹੁਤ ਸੀ ਜਵੰਦੇ ਦੇ ਵਿੱਚ, ਜਦੋਂ ਵੀ ਮਿਲਣਾ ਝੁੱਕ ਕੇ ਮਿਲਣਾ, ਬਾਈ ਜੀ ਬਾਈ ਜੀ ਕਹਿਣਾ। ਤੁਹਾਡੀ ਤਾਂ ਬਹੁਤ ਯਾਦ ਹੋਣੀ ਹੈ ਕੋਈ ਬਾਈ, ਐਸੀ ਯਾਦ ਜ਼ਰੂਰ ਸਾਡੇ ਦਰਸ਼ਕਾਂ ਦੇ ਨਾਲ ਸਾਂਝੀ ਕਰਿਓ।
ਜਵੰਦਾ ਬਾਈ ਜੀ 'ਚ ਇੰਨੀ ਨਿਮਰਤਾ ਸੀ, ਇਕੱਠੇ ਸ਼ੋਅ ਤੇ ਹੁੰਦੇ, ਜਦੋਂ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਮੈਂ ਵੀ ਇੱਥੇ ਆਇਆ ਹੋਇਆ, ਉਹਨੇ ਆਪਣੀ ਸਟੇਜ ਬੰਦ ਕਰ ਦੇਣੀ, ਉੱਤਰ ਕੇ ਥੱਲੇ ਆ ਜਾਣਾ, ਮਾਈਕ ਲੈ ਕੇ ਮੇਰੇ ਕੋਲ ਆ ਜਾਣਾ, ਕਹਿ ਦੇਣਾ ਬਾਈ ਤੁਸੀਂ ਬੋਲੀਆਂ ਪਾਓ, ਮੈਂ ਨੱਚਾਂਗਾ। ਤੇ ਕੁਝ ਸਮਾਂ ਮੈਂ ਬੋਲੀਆਂ ਪਾਉਂਦਾ, ਉਹਨਾਂ ਨੇ ਮੇਰੇ ਨਾਲ ਸਟੈਪ ਕਰਨੇ ਤੇ ਬਹੁਤ ਜ਼ਿਆਦਾ ਸਤਿਕਾਰ ਦੇਣਾ ਉਹਨਾਂ ਨੇ, ਬਿਲਕੁਲ ਆਪ ਸਟੇਜ ਤੋਂ ਆ ਕੇ ਹਮੇਸ਼ਾ ਰਿਸੀਵ ਕਰਨਾ ਤੇ ਗਲ ਨਾਲ ਲਾਉਣਾ, ਬਹੁਤ ਲੰਬੀਆਂ ਗੱਲਾਂ ਕਰਨੀਆਂ। ਕਈ ਵਾਰ ਸ਼ੋਅ ਤੋਂ ਪਹਿਲਾਂ ਅਸੀਂ ਕੈਬਨ ਦੇ ਵਿੱਚ ਇਕੱਠੇ ਬੈਠ ਕੇ ਕੌਫੀ ਕੂਫੀ ਪੀਣੀ ਤੇ ਇੱਧਰਲੀਆਂ ਉੱਧਰਲੀਆਂ ਹੋਰ ਗੱਲਾਂ ਕਰਨੀਆਂ, ਬਹੁਤ ਜ਼ਿਆਦਾ ਸਤਿਕਾਰ ਦਿੰਦਾ ਸੀ। ਮੇਰੇ ਸਾਹਮਣੇ ਇਹੀ ਕਹਿ ਦਿੰਦਾ ਹੁੰਦਾ ਸੀ, ਬਾਈ ਜੀ ਤੁਹਾਡੇ ਸਾਹਮਣੇ ਗਾਇਆ ਨਹੀਂ ਜਾਂਦਾ ਮੇਰੇ ਤੋਂ, ਤੇ ਅਸੀਂ ਤਾਂ ਐਵੇਂ ਹੀ ਚੱਲ ਪਏ, ਕਹਿੰਦੇ ਤੁਸੀਂ ਇੰਨੀ ਮਿਹਨਤ ਕਰ ਰਹੇ ਹੋ, ਮਤਲਬ ਕਿ ਸਾਡਾ ਬਹੁਤ ਰਿਗਾਰਡ ਕਰਦਾ ਸੀ, ਬਹੁਤ ਜ਼ਿਆਦਾ। ਤੇ ਅਸੀਂ ਹਮੇਸ਼ਾ ਹੀ ਸ਼ੋਆਂ ਦੇ ਵਿੱਚ ਦੂਸਰਾ ਤੀਸਰਾ ਦਿਨ ਸਾਡਾ ਇਕੱਠਿਆਂ ਦਾ ਹੁੰਦਾ ਸੀਗਾ। ਤੇ ਉਹ ਯਾਦਾਂ ਬਿਲਕੁਲ ਨਹੀਂ ਭੁੱਲ ਰਹੀਆਂ। ਤੇ ਕਿਵੇਂ ਹੁਣ ਸੀਜ਼ਨ ਆਉਣ ਵਾਲਾ ਗਾ, ਇਹੀ ਸੋਚਦੇ ਆਂ ਵੀ ਹੁਣ ਕਿਹੜੇ ਮੂੰਹ ਸਟੇਜਾਂ ਤੇ ਚੜਾਂਗੇ। ਦਿਲ ਨਹੀਂ ਲੱਗਦਾ, ਮਤਲਬ ਕਿ ਵੀ ਬਹੁਤ ਜ਼ਿਆਦਾ ਮੇਰੇ ਕੋਲ ਸ਼ਬਦ ਨਹੀਂ ਹੈਗੇ ਉਹਨਾਂ ਦੇ ਲਈ ਵੀ ਮੈਂ ਕੁਝ ਬੋਲਾਂ, ਮਨ ਭਰਿਆ ਹੋਇਆ ਤੇ ਬਹੁਤ ਜ਼ਿਆਦਾ ਮਨ ਦੁਖੀ ਹੈ।
ਬਾਈ, ਸਮਝ ਸਕਦੇ ਆ ਦੁੱਖ, ਕਿਉਂਕਿ ਤੁਸੀਂ ਅਕਸਰ ਮਿਲਦੇ ਰਹੇ ਹੋ, ਉਹ ਪਿਆਰਾ ਇਨਸਾਨ ਹਮੇਸ਼ਾ ਤੁਹਾਡੀਆਂ ਅੱਖਾਂ ਦੇ ਸਾਹਮਣੇ ਰਹਿਣਾ ਹੈ, ਕਿਉਂਕਿ ਤੁਸੀਂ ਪ੍ਰੋਗਰਾਮ ਵੀ ਇਕੱਠਿਆਂ ਲਾਏ ਔਰ ਜਦੋਂ ਹੁਣ ਤੁਸੀਂ ਸਟੇਜ ਤੇ ਚੜੋਗੇ ਤਾਂ ਤੁਹਾਨੂੰ ਉਹ ਜਵੰਦੇ ਦਾ ਮੁਖੜਾ ਵੀ ਯਾਦ ਆਉਣਾ ਹੈ ਤੇ ਉਹ ਹਾਸਾ ਵੀ ਯਾਦ ਆਉਣਾ ਹੈ। ਤੇ ਬਾਈ, ਅਸੀਂ ਇਹੀ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਤੁਹਾਨੂੰ ਵੀ ਬਲ ਉਦਮ ਬਖਸ਼ੇ ਕਿਉਂਕਿ ਵੈਸੇ ਤਾਂ ਉਹਦੇ ਅੱਗੇ ਜ਼ੋਰ ਨਹੀਂ ਚੱਲਦਾ। ਤਾਂ ਬਾਈ, ਤੁਹਾਨੂੰ ਵੀ ਪ੍ਰਮਾਤਮਾ ਬਲ ਬਖਸ਼ੇ ਔਰ ਇਹੀ ਅਰਦਾਸ ਕਰਦੇ ਹਾਂ ਕਿ Rajvir Jawanda ਦੀ ਵਿਛੜੀ ਰੂਹ ਨੂੰ ਪਰਮਾਤਮਾ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ, ਕਿਉਂਕਿ ਇਹ ਬਹੁਤ ਦੁੱਖ ਦੀ